ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਟੌਪ ਤਿੰਨ ਉੱਲੀਨਾਸ਼ਕ ਜਿਹੜੇ ਕਿ ਝੋਨੇ ਦੇ ਵਿੱਚ ਵਰਤੇ ਜਾਂਦੇ ਆ। ਝੋਨੇ ਦੇ ਵਿੱਚ ਆਉਣ ਵਾਲੀਆਂ ਜਿੰਨੀਆਂ ਵੀ ਉੱਲੀ ਰੋਗ ਆ, ਉਹਨਾਂ ਤੋਂ ਇਹ ਵਰਤੇ ਜਾਂਦੇ ਆ। ਇਹ ਟੌਪ ਤਿੰਨ ਉੱਲੀ ਰੋਗ ਕਿਹੜੇ ਆ, ਉਹਨਾਂ ਬਾਰੇ ਆਪਾਂ ਵਿਸਤਾਰ ਸਹਿਤ ਅੱਜ ਗੱਲ ਕਰਾਂਗੇ। ਕਿਸਾਨ ਭਰਾਓ, ਸਭ ਤੋਂ ਵੱਧ ਝੋਨੇ ਵਿੱਚ ਸਮੱਸਿਆ ਆਉਂਦੀ ਆ ਸ਼ੀਥ ਬਲਾਈਟ ਦੀ, ਜਿਹਨੂੰ ਕਿ ਝੁਲਸ ਰੋਗ ਬੋਲਦੇ ਆ, ਜਾਂ ਗਾਲੇ ਦੀ ਪ੍ਰੋਬਲਮ ਆਉਂਦੀ ਆ, bacterial panicle blight B L B, leaf blight, ਹਲਦੀ, ਇਹ ਸਾਰੇ ਜਿਹੜੀਆਂ ਸਮੱਸਿਆ ਆਪਣੇ ਝੋਨੇ ਦੇ ਵਿੱਚ ਮੇਨ ਸਮੱਸਿਆ ਜਿਹੜੀਆਂ ਆਉਂਦੀਆਂ ਵਾ। ਉਹਦੇ ਤੋਂ ਕਿਹੜੀਆਂ ਕਿਹੜੀਆਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਦਵਾਈਆਂ, ਉਹਨਾਂ ਦੇ ਵਿੱਚੋਂ ਮੈਂ ਤਿੰਨ ਟੌਪ ਜਿਹੜੀਆਂ ਦਵਾਈਆਂ ਕੱਢ ਕੇ ਤੁਹਾਨੂੰ ਦੱਸੂੰਗਾ। ਪਹਿਲੇ ਨੰਬਰ ਤੇ ਹੈ ਜੀ Amistar top. ਵੈਸੇ ਤਾਂ ਇਹ ਸਿੰਜੈਂਟਾ ਕੰਪਨੀ ਦੀ ਆਉਂਦੀ ਬਾਏ ਨੇਮ, ਪਰ ਬਾਜ਼ਾਰ ਦੇ ਵਿੱਚ ਹੋਰ ਵੀ ਸਾਰੀਆਂ ਕੰਪਨੀਆਂ ਦੀ ਇਹ ਦਵਾਈ ਆਉਂਦੀ ਹੈ। ਏ ਗ੍ਰੇਡ ਕੰਪਨੀਆਂ ਦੀ ਵੀ ਬਹੁਤ ਦਵਾਈਆਂ Amistar top ਆਉਂਦੀ ਆ, ਜਿਨ੍ਹਾਂ ਦੇ result ਬਹੁਤ ਸਿਰਾ ਨੇ। ਦੋ ਸੌ ਐਮ ਐਲ ਡੋਜ਼ ਆ, ਦੋ ਸੌ ਲੀਟਰ ਪਾਣੀ, ਇੱਕ ਲੀਟਰ ਪਾਣੀ ਦੀ ਇੱਕ ਐਮ ਐਲ ਡੋਜ਼ ਆ ਇਹਦੀ। ਇਹ ਚੰਗਾ ਕੰਟਰੋਲ ਸ਼ੀਥ ਬਲਾਈਟ ਤੇ ਆਪਣੇ ਗਾਲੇ ਤੇ ਝੁਲਸ ਰੋਗ ਹੋ ਗਿਆ, ਗਾਲਾ ਹੋ ਗਿਆ, ਤੇ ਕੁਝ ਹੱਦ ਤੱਕ ਆਪਣੇ ਕੰਟਰੋਲ ਇਹ ਹਲਦੀ ਤੇ ਵੀ ਕਰਦੀ ਆ, ਤੇ ਬਹੁਤ ਸੋਹਣਾ ਇਹਦਾ result ਆ। ਇਦਾਂ ਹੀ ਆਪਾਂ ਗੱਲ ਕਰੀਏ Nativo, Nativo ਦੀ ਜਿਹੜੀ ਡੋਜ਼ ਆ ਉਹ ਆ ਜੀ ਅੱਸੀ ਗ੍ਰਾਮ, ਜਿਹੜੀ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਆ। ਇਹ ਵੀ ਸ਼ੀਥ ਬਲਾਈਟ ਤੇ ਗਾਲੇ ਤੇ ਹਲਦੀ ਤੇ ਇਹਦਾ ਚੰਗਾ ਰੋਕ ਆ, ਜਿਹੜੀ ਕਿ ਹਲਦੀ ਤੇ ਕੰਟਰੋਲ ਤੋਂ ਕੰਪਨੀ ਨੇ ਕਿਹਾ ਕਿ ਇੱਕ ਸੌ ਵੀਹ ਗ੍ਰਾਮ ਤੁਸੀਂ ਡੋਜ਼ ਪਾ ਸਕਦੇ ਜੋ। ਕਈ ਜਗ੍ਹਾ ਤੇ ਇੱਕ ਸੌ ਸੱਠ ਗ੍ਰਾਮ ਵੀ ਪੈਂਦੀ ਆ, ਜਿੱਥੇ ਜ਼ਿਆਦਾ ਹਲਦੀ ਦੀ ਪ੍ਰੋਬਲਮ ਆ ਉੱਥੇ Nativo ਦੀ ਇਹ ਡੋਜ਼ ਪੈਂਦੀ ਆ। ਇਸ ਤੋਂ ਇਲਾਵਾ ਆਪਣੀਆਂ bacterial blight, bacterial leaf blight plus bacterial panicle blight ਜਾਂ ਹਲਦੀ ਜਿਸ ਜਿੱਥੇ ਜ਼ਿਆਦਾ ਆ ਜੇ ਉੱਥੇ ਤੀਸਰੀ ਦਵਾਈ ਕਾਪਰ। ਬਾਜ਼ਾਰ ਦੇ ਵਿੱਚ ਕਾਫੀ ਕਾਪਰ ਆਉਂਦੇ ਆ, ਤੁਸੀਂ ਕੋਈ ਵੀ ਕਾਪਰ ਵਰਤ ਸਕਦੇ ਕਿਉਂਕਿ ਉਹ ਕੰਟੈਕਟ ਹੁੰਦੇ ਆ। ਉਹ ਜਿੱਥੇ ਆਈ ਆਪਾਂ ਸਪਰੇਅ ਕਰਾਂਗੇ ਕਿਸਾਨ ਭਰਾਓ ਤੇ ਉੱਥੇ ਚੰਗਾ result ਆਪਾਂ ਨੂੰ ਮਿਲੂਗਾ। ਹੁਣ ਤੇ ਲਿਕਵਿਡ 'ਚ ਵੀ ਆਉਣ ਲੱਗ ਪਿਆ। ਜੇ ਪਾਊਡਰ ਫਾਰਮ 'ਚ ਗੱਲ ਕਰਾਂ ਤੇ ਅੱਧਾ ਕਿਲੋ ਕਿੱਲੇ ਦਾ ਆਪਾਂ ਕਰ ਸਕਦੇ ਹਾਂ, ਜਿਹਦਾ ਕਿ ਬਹੁਤ ਸੋਹਣਾ result ਪਾਇਆ ਜਾਂਦਾ ਵਾ।
ਜੇ ਗੱਲ ਕਰੀਏ ਆਪਾਂ ਉੱਲੀ ਰੋਗ ਦਵਾਈਆਂ ਦੀ, ਇਹ ਕਿਵੇਂ ਕੰਮ ਕਰਦੇ ਆ? ਆਪਾਂ ਕਾਫੀ ਉੱਲੀ ਰੋਗ ਸਪਰੇਆਂ ਜਿਹੜੀਆਂ ਆਪਾਂ ਪਹਿਲੋਂ ਉੱਲੀ ਰੋਗ ਤੇ ਜਿੰਨੀਆਂ ਸਪਰੇਆਂ ਆਉਂਦੀਆਂ ਆਪਾਂ ਪਹਿਲਾਂ ਕਰ ਲੈਂਦੇ ਆ, ਉਹ ਸਿਸਟੈਮਿਕ ਦਵਾਈਆਂ ਹੁੰਦੀਆਂ ਵਾ। ਉਹ ਕੀ ਕਰਦੇ ਆ ਕਿ ਜਦੋਂ ਆਪਾਂ ਬੂਟੇ ਦੇ ਵਿੱਚ ਬੂਟੇ ਦੇ ਉੱਪਰ ਸਪਰੇਅ ਕਰਦੇ ਆ, ਉਹ ਸਾਰੇ ਬੂਟੇ ਦੇ ਵਿੱਚ ਫੈਲ ਜਾਂਦੀ ਦਵਾਈ। ਉਹ ਫੈਲਦੀ ਕਿਵੇਂ ਆ? ਇੱਕ ਹੁੰਦਾ ਬੂਟੇ ਐਗਜ਼ੈਲਮ, ਇੱਕ ਹੁੰਦਾ ਫੈਲਮ। ਉਹਦਾ ਜਿਹੜਾ ਮੇਨ ਮਕਸਦ ਹੁੰਦਾ ਹੈ, ਜਦੋਂ ਆਪਾਂ ਸਪਰੇਅ ਕਰਤੀ, ਉਹ ਜਿਹੜੀ ਦਵਾਈ ਉਹ ਐਗਜ਼ੈਲਮ ਫੈਲਮ 'ਚ ਵੜ ਜਾਣੀ ਆ। ਪੰਜਾਬੀ ਦੱਸਾਂ, ਉਹ ਦੋ ਲਾਂਗਰੀ ਹੁੰਦੇ ਬੂਟੇ ਦੇ। ਇੱਕ ਦਾ ਕੰਮ ਹੁੰਦਾ ਜੜ੍ਹਾਂ ਤੋਂ ਉੱਪਰ ਤੱਕ ਪਾਣੀ ਲੈ ਕੇ ਜਾਣਾ, ਦੂਜੇ ਦਾ ਕੰਮ ਆ ਜਿੰਨੇ ਵੀ ਆਪਣੇ ਤੱਤ ਪਏ ਜ਼ਮੀਨ ਦੇ ਵਿੱਚ, ਨਾਈਟ੍ਰੋਜਨ, ਫੋਸਫੋਰਸ, ਉਹ ਸਾਰੇ ਬੂਟੇ ਨੂੰ ਦਿੰਦੇ ਰਹਿਣਾ ਉੱਪਰੋਂ ਥੱਲੇ ਤੱਕ। ਉਹਨਾਂ ਦਾ ਟਰਾਂਸਪੋਰਟ ਦਾ ਕੰਮ ਹੁੰਦਾ। ਦਵਾਈ ਦਵਾਈਆਂ ਕੀ ਕਰਦੀਆਂ? ਉਹਨਾਂ ਦੋਵਾਂ ਦੇ ਵਿੱਚ ਵੜ ਜਾਂਦੀਆਂ। ਉਹ ਜਦੋਂ ਦੋਵਾਂ ਦੇ ਵਿੱਚ ਵੜਦੀਆਂ ਸਿਸਟੈਮਿਕ ਦਵਾਈਆਂ, ਉਹ ਸਾਰੇ ਬੂਟੇ ਦੇ ਵਿੱਚ ਜਿਹੜੀ ਦਵਾਈ ਆ ਫੈਲ ਜਾਂਦੀ ਹੈ, ਕੜੱਤਣ ਜਿਹੜੀ ਫੈਲ ਜਾਂਦੀ ਹੈ। ਬੂਟੇ ਦੇ ਵਿੱਚ ਕੜੱਤਣ ਆਉਣ ਕਰਕੇ ਕੋਈ ਵੀ ਬਿਮਾਰੀ ਜਿਹੜੀ ਹਮਲਾ ਨਹੀਂ ਕਰਦੀ, ਠੀਕ ਹੈ ਜੀ, ਜਿਹਦੇ ਨਾਲ ਕਿ ਆਪਣਾ ਬੂਟਾ ਜਿਹੜਾ ਬਚਿਆ ਰਹਿੰਦਾ ਵਾ। ਇਸ ਕਰਕੇ ਆਪਾਂ ਐਡਵਾਂਸ ਸਪਰੇਅ ਲਈ ਕੰਪਨੀਆਂ ਮੋਸਟਲੀ ਕਹਿੰਦੀਆਂ, ਖਾਸ ਕਰਕੇ ਗੋਭ ਦੇ ਵਿੱਚ ਸਪਰੇਅ ਐਡਵਾਂਸ ਕਰੋ, ਜਿਹਦੇ ਨਾਲ ਕਿ ਬਹੁਤ ਸੋਹਣਾ ਰਿਜ਼ਲਟ ਮਿਲਦਾ ਵਾ। ਵੈਸੇ ਬਾਜ਼ਾਰ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਦਵਾਈਆਂ ਮਿਲ ਜਾਣਗੀਆਂ, ਜਿਵੇਂ ਵੈਲਡਾਮਾਈਸਿਨ, ਟੈਬੂਕੋਨਾਜ਼ੋਲ, ਹੈਗਜ਼ਾਕੋਨਾਜ਼ੋਲ, ਇੱਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਦਵਾਈਆਂ ਵਾ ਬਾਜ਼ਾਰ ਦੇ ਵਿੱਚ ਮਿਲਦੀਆਂ ਵਾ। ਪਰ ਆਪ ਅੱਜ ਗੱਲ ਕੀਤੀ ਹੈ ਟੌਪ ਤਿੰਨ ਦਵਾਈਆਂ ਦੀ, ਜਿਹਦੇ ਵਿੱਚ Amistar top, Nativo plus copper, ਜਿਹੜੀਆਂ ਕਿ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਨੇ ਆਪਣੇ ਝੋਨੇ ਦੇ ਵਿੱਚ ਸਪੈਸ਼ਲੀ ਇਹਨਾਂ ਬਿਮਾਰੀਆਂ ਤੋਂ। ਇਹ ਤਿੰਨ ਦਵਾਈਆਂ ਜਿਹੜੀਆਂ ਕਿ ਸਭ ਤੋਂ ਜ਼ਿਆਦੀਆਂ ਵਿਕਣ ਵਾਲੀਆਂ ਬਾਜ਼ਾਰ ਦੇ ਵਿੱਚ। ਜੇ ਤੁਹਾਡੇ ਕੋਲ ਵੀ ਇਸ ਤੋਂ ਇਲਾਵਾ ਕੋਈ ਦਵਾਈ ਦਾ ਨਾਮ ਹੈਗਾ ਜਿਹਦੇ ਬਾਰੇ ਤੁਹਾਡੇ ਕੋਲ ਚੰਗੀ ਜਾਣਕਾਰੀ ਹੈਗੀ ਆ, ਤਾਂ ਤੁਸੀਂ ਵੀਡੀਓ ਦੇ ਥੱਲੇ ਕਮੈਂਟ ਬਾਕਸ ਤੇ ਜ਼ਰੂਰ ਦੱਸੋ ਕਿਸਾਨਾਂ ਨੂੰ, ਤਾਂ ਜੋ ਕਿਸਾਨਾਂ ਦੀ ਹੈਲਪ ਹੋ ਸਕੇ। ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।